ਨਿੱਕੇ ਮੋਟੇ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋ ਕੋਠੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਗਰੂਪ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਤੁਹਾਨੂੰ ਦੋ ਦਿਖਾ ਦਿੰਦੇ ਅੱਜ ਇਸ ਵੀਡੀਓ ਦੇ ਵਿੱਚ। ਛੋਟੇ ਰੇਟ ਆ ਪਸ਼ੂਆਂ ਦੇ ਅਕੋਰਡਿੰਗ ਦੇਖੀਏ ਤੇ ਬਿਲਕੁਲ ਭਾਅ ਪੜਤਾ ਦੋਸਤੋ, ਜਾਇਜ਼ ਵਾਜਬ ਰੇਟ ਹੋਣਗੇ। ਪਹਿਲਾਂ ਵੀ ਦੋਸਤੋ ਇਸ ਕੋਲੋਂ ਆਪਾਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਦੋਸਤੋ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ, ਤੇ ਪਸ਼ੂ ਦੋਸਤੋ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਾ ਆਉਂਦਾ। ਜਿਸ ਕੁਆਲਿਟੀ ਵਾਲਾ ਪਸ਼ੂ ਹੈ ਦੋਸਤੋ, ਉਸੇ ਤਰ੍ਹਾਂ ਦਾ ਰੇਟ ਮੁੱਲ ਜਿਹੜਾ ਜ਼ਰੂਰ ਕੀਤਾ ਜਾਂਦਾ, ਠੀਕ ਆ। ਤੇ ਅੱਜ ਪੰਦਰਾਂ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਤਿੰਨ ਤੋਂ ਸਾਢੇ ਤਿੰਨ ਵਜੇ ਦਾ ਸਮਾਂ, ਪਰ ਪਸ਼ੂ ਦੋਵੇਂ ਗੱਭਣ ਆ ਜੀ, ਠੀਕ ਆ। ਆਓ ਕਰਦੇ ਹਾਂ ਡਿਟੇਲ ਸਾਂਝੀ, ਬਾਈ ਜਗਰੂਪ ਤੋਂ ਇਨਫੋਰਮੇਸ਼ਨ ਲੈਂਦੇ ਆ, ਠੀਕ ਆ। ਇੱਕ ਬਿਲਕੁਲ ਤੁਹਾਨੂੰ ਜਿਹੜੀ ਮੱਝ ਦਿਖਾਵਾਂਗੇ ਦੋਸਤੋ, ਰੇਟ ਛੋਟਾ ਹੋਊਗਾ ਤੇ ਮੱਝ ਵੀ ਉਸ ਅਕੋਰਡਿੰਗ ਪੂਰੀ ਫਾਫੂ ਪੂਰੀ ਆ, ਕਿਉਂਕਿ ਜਿੰਨੇ ਕੁ ਰੁਪਈਏ ਖਰਚ ਕਰਨੇ ਆ, ਜਿਸ ਹਿਸਾਬ ਨਾਲ ਫਰਕ ਪੈਸੇ ਖਰਚ ਕਰਨੇ ਕਿਸੇ ਕਿਸਾਨ ਵੀਰ ਨੇ, ਉਸ ਤਰ੍ਹਾਂ ਦਾ ਪਸ਼ੂ ਜਿਹੜਾ ਤੁਹਾਨੂੰ ਦੋਸਤੋ ਮਿਲ ਜਾਂਦਾ, ਠੀਕ ਆ। ਆਜੋ, ਸਭ ਤੋਂ ਪਹਿਲਾਂ ਜਗਰੂਪ ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਐ ਵਧੀਆ, ਤੁਸੀਂ ਸੁਣਾਓ?
ਠੀਕ ਆ। ਤੇ ਜਗਰੂਪ ਭਾਈ ਅੱਜ ਆਹ ਦੋ ਐਨੀਮਲ ਆਪਣੇ ਕੋਲ ਆਏ ਆ ਬਕਾਊ।
ਹਾਂਜੀ, ਦੋ ਛੋਟੇ ਸੀ, ਦੋ ਵੱਡੇ ਸੀ।
ਅੱਛਾ ਜੀ, ਠੀਕ, ਵੇਖ ਵੇਖ ਚੁੱਕੇ ਆ।
ਉਹ ਦੋ ਬਾਹਰ ਬੱਝੀਆਂ ਮੱਝਾਂ, ਉਹ ਵੇਚ ਗਈਆਂ। ਹਾਂਜੀ, ਉਹ ਵੀ ਵੀਰ ਨੇ ਵੀਡੀਓ 'ਚ ਪਾਉਣ ਵਾਲੇ ਲੀਆਂ, ਉਹ ਆਪਾਂ ਵਿੱਚ ਨਹੀਂ ਵਿਖਾਉਣੀਆਂ ਹੁਣ।
ਠੀਕ ਹੈ ਜੀ। ਮੱਝਾਂ ਚੰਗੀਆਂ ਵੱਡੀਆਂ ਸੀ ਹੈ।
ਚੰਗੀਆਂ ਵੱਡੀਆਂ ਮੱਝਾਂ ਵੀਰ।
ਬਿਲਕੁਲ ਬਿਲਕੁਲ ਤੇ ਬਿਲਕੁਲ ਬਿਲਕੁਲ
ਤਾਂ ਦੋ ਰਹਿ ਗਈਆਂ। ਮੁੱਲ ਦੇ ਹਿਸਾਬ ਨਾਲ ਵੀ ਮੱਝਾਂ ਬਹੁਤ ਚੰਗੀਆਂ।
ਠੀਕ ਆ। ਇਹ ਦੋਨੋਂ ਗੱਭਣ ਨੇ?
ਹਾਂਜੀ, ਦੋਵੇਂ ਗੱਭਣਾਂ ਜੀ।
ਠੀਕ ਆ। ਤੇ ਦਿਨ ਕਿੰਨੇ ਕਿੰਨੇ ਲੈ ਜਾਂਦੀਆਂ ਦੋਵੇਂ?
ਆਹ ਤੇ ਦੋ ਤਿੰਨ ਦਿਨ ਖੜੂਗੀ, ਪਰਲੀ ਲੈ ਲੂ ਦਸ ਬਾਰਾਂ ਦਿਨ ਮੱਝ।
ਹੂੰ, ਉਹ ਦਸ ਬਾਰਾਂ ਲੈ ਜਾਓ, ਠੀਕ ਆ।
ਹਾਂਜੀ,
ਤੇ ਪਹਿਲੇ ਨੰਬਰ ਤੋਂ ਇੱਥੋਂ ਮਿੰਨੀ ਕੂਪਰ ਤੋਂ ਕਰ ਲਈਏ ਸਟਾਰਟ, ਠੀਕ ਆ।
ਮਿਨੀ ਕੂਪਰ ਤੋਂ ਹੀ ਕਰੋ ਸ਼ੁਰੂ।
ਹਾਈਟ ਕੱਦ ਜਿਹੜਾ ਦੋਸਤੋ ਬਿਲਕੁਲ ਮੀਡੀਅਮ ਆ, ਦਰਮਿਆਨੀ ਹਾਈਟ ਆ।
ਥਾਂ ਲੈ ਕੇ ਦਿਖਾਓ।
ਤੇ ਥਣ ਲੇਵਾ ਤੁਹਾਨੂੰ ਦਿਖਾਉਣੇ ਆ, ਵੇਖੋ ਬਟਨਾਂ ਵਾਲਾ ਲੇਵਾ, ਤੇ ਘੱਟੋ ਘੱਟ ਵੀ ਦੋ ਚਾਰ ਦਿਨ, ਦੋ ਤਿੰਨ ਦਿਨ ਆਹ ਸਮਾਂ ਕੱਢਦੀ ਹੈ, ਠੀਕ ਆ ਇਹ ਮੱਝ।
ਕੱਢ ਦੇ।
ਤੇ ਜਗਰੂਪ ਸੂਆ ਕਿੰਨਵਾਂ ਸੂਗੀ ਇਹ?
ਸੂਆ ਦੂਜਾ ਲਾ ਲਓ, ਤੀਜਾ ਲਾ ਲਓ ਜੀ।
ਠੀਕ ਆ,
ਬਿਲਕੁਲ ਨਵੀਂ ਮੱਝ, ਕੋਈ ਪੁਰਾਣੀ ਨਹੀਂ ਆ।
ਠੀਕ ਹੈ ਜੀ।
ਬਿਲਕੁਲ ਪਤਲੀ ਚਮੜੀ ਦੀ।
ਸੋ ਦੂਜਾ ਸੂਆ ਦੋਸਤੋ ਤੁਸੀਂ ਮੰਨ ਸਕਦੇ ਜੇ, ਦੂਜਾ ਨਹੀਂ ਤਾਂ ਤੀਜਾ ਮੰਨ ਸਕਦੇ ਜੇ, ਠੀਕ ਆ, ਉਹ ਤੁਹਾਡੀ ਸਮਝ ਹੈ, ਠੀਕ ਆ।
ਹਾਂਜੀ, ਘਰ ਵਾਲਿਆਂ ਦੂਜਾ ਹੀ ਗਿਆ ਹੈ।
ਪਤਲਾ ਪਿੰਡਾ ਬਿਲਕੁਲ ਵੇਖੋ, ਪਤਲੀ ਚਮੜੀ।
ਬਿਲਕੁਲ ਪਤਲਾ ਪਿੰਡਾ।
ਤੇ ਆਹ ਵੇਖੋ ਜੀ, ਆਰਡਰ ਆਰਡਰ ਦੀ ਕੁਆਲਿਟੀ ਸੋਹਣੀ ਆ। ਤੇ ਜਗਰੂਪ ਭਾਈ ਤਿੱਪਣ ਚਾਰੇ ਥਾਣਾ ਬਿਲਕੁਲ
ਐ ਇੱਕੋ ਜੀ, ਕੋਈ ਨਾੜ ਨਹੀਂ, ਕੋਈ ਗੰਢ ਨਹੀਂ ਥਣਾਂ 'ਚ। ਪਿੱਛੇ ਦੀ ਵੀ ਆਪਣੀ ਗਰੰਟੀ ਹੋਊਗੀ, ਨਾੜ ਗੰਢ ਦੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਤਿੱਪਣ ਹੁਣ ਸ਼ਹਿਦ ਹੀ ਵੈਸੇ ਉਹਦਾ, ਅੱਛਾ ਅੱਛਾ, ਕੋਈ ਕੱਢਦੀ ਫਿਰ ਦਿਨ ਕੱਢੂਗੀ ਹੋਈ ਨਾ, ਠੀਕ ਹੈ ਜੀ।
ਵੀ ਸ਼ਾਇਦ ਆਉਂਦਾ ਜੀ। ਹਾਂਜੀ, ਕੱਢ ਜੂ, ਕੱਢ ਜੂਗੀ। ਉਹ ਠੰਡੀ ਠੰਡੀ ਬੜੀ ਆ।
ਆਹ ਲਓ ਜੀ, ਠੀਕ ਹੈ ਜੀ। ਬਾਕੀ ਠੰਡੀ ਧੀਰੀ ਆ ਤੇ ਸੀਲ ਸਾਊ ਆ ਪੂਰੀ, ਠੀਕ ਆ। ਹਵਾਨਾ ਲੇਵਾ ਜਿਹੜਾ ਦੋਸਤੋ ਆਹ ਤੁਸੀਂ ਵੇਖ ਹੀ ਸਕਦੇ ਜੇ ਵੀ ਥਣ ਥੁਣ ਗੈਪ ਜਿਹੜਾ ਵਿੱਚ ਬੇਸ਼ੱਕ ਤੁਹਾਨੂੰ ਥੋੜਾ ਘੱਟ ਨਜ਼ਰ ਆਊਗਾ, ਕਿਉਂਕਿ ਲੇਵਾ ਜਿਵੇਂ ਜਿਵੇਂ ਦੋਸਤੋ ਖੋਲਿਆ ਇਹਨੇ ਤੇ ਥੋੜਾ ਜਿਹਾ ਦੋ ਦੋ ਇੰਚ ਦਾ ਜਿਹੜਾ ਵਿੱਚ ਗੈਪ ਅੰਤਰ ਉਹ ਜ਼ਰੂਰ ਵੇਖਣ 'ਚ ਮਿਲੂਗਾ, ਠੀਕ ਆ।
ਲੇਬਰ ਵੀ ਬੜੀ ਸਫਾ ਸਾਫ਼ ਹੈ ਵੀਰ ਜੀ।
ਠੀਕ ਆ, ਲੇਵੇ ਦੀ ਸਫਾਈ ਹੈ ਵੀਰਾਂ ਦਾ, ਬਾਕੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਪਤਲੇ ਪਿੰਡੇ ਦੀ ਆ, ਹਾਈਟ ਮੀਡੀਅਮ ਆ, ਦਰਮਿਆਨੀ ਹਾਈਟ ਆ, ਵੀ ਕੋਈ ਦੂਰੋਂ ਨੇੜਿਓਂ ਵੀਰ ਆ ਜੇ ਘਰੇ ਤੇ ਬਾਅਦ ਵਿੱਚ ਇੱਥੇ ਆਣ ਕੇ ਆਖੇ ਵੀਰੇ ਹਨਾ ਵੀ ਕੋਈ ਛੋਟੀ ਹਾਈਟ ਆ ਜਾਂ ਮੀਡੀਅਮ ਆ, ਮੀਡੀਅਮ ਦਰਮਿਆਨੀ ਹਾਈਟ ਆ।
ਖੋਲਿਓ ਵੀਰ ਜੀ।
ਖੋਲ ਕੇ ਤੋਰ ਕੇ ਦਿਖਾਉਣੇ ਆ ਤੁਹਾਨੂੰ। ਤੇ ਰੇਟ ਪੜਤਾ ਜਦੋਂ ਦੋਸਤੋ ਬਿਲਕੁਲ ਇਹੋ ਜਿਹੇ ਪਸ਼ੂ ਨਿਕਲਦੇ ਆ, ਰੇਟ ਪੜਤਾ ਵੀ ਬਿਲਕੁਲ ਜਾਇਜ਼ ਹੁੰਦਾ ਉਸ ਅਕੋਰਡਿੰਗ, ਕਿਉਂਕਿ ਹਰ ਇੱਕ ਵੀਰ ਦੀ ਚੁਆਇਸ ਹੁੰਦੀ, ਇੱਛਾ ਹੁੰਦੀ ਹੈ ਪਸ਼ੂ ਛੋਟੇ ਭਾਅ ਰੇਟ ਦੇ ਵੀ ਖਰੀਦਣਾ ਵੀਰ ਬਹੁਤ ਜ਼ਿਆਦਾ ਸਾਰੇ ਚਾਹੁੰਦੇ ਆ, ਠੀਕ ਆ। ਤੇ ਵੱਡੇ ਤੋਂ ਵੱਡੇ ਪਸ਼ੂ ਵੀ ਬਹੁਤ ਵੀਰ ਖਰੀਦਦੇ ਆ। ਇਸ ਤਰ੍ਹਾਂ ਜਿਹੜੀ ਹਰ ਇੱਕ ਤਰ੍ਹਾਂ ਦੀ ਡਿਮਾਂਡ ਪੂਰੀ ਕੀਤੀ ਜਾਂਦੀ ਆ ਵੀਰ ਵੱਲੋਂ, ਠੀਕ ਹੈ, ਚਾਹੇ ਵਪਾਰੀ ਵੀਰ ਵੱਲੋਂ, ਕਿਉਂਕਿ ਕੁਆਲਿਟੀ ਜਿਹੜੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ। ਥਣ ਦੇ ਵਾ ਆਹ ਦੇਖੋ ਜੀ, ਬਾਕੀ ਥਣ ਦੇਵੇ ਦੀ ਪੂਰੀ ਸਾਫ਼ ਆ, ਠੀਕ ਆ ਜੀ। ਚਾਰੇ ਥਣ ਚਾਰੇ ਥਣ ਭਰਾ ਕੇ ਤਸੱਲੀ ਕਰ ਸਕਦੇ ਜੇ ਆਪਣਾ ਤਿੱਪ ਕੇ। ਆ ਲਓ, ਠੀਕ ਹੈ। ਤੇ ਜਗਰੂਪ ਵੀਰੇ ਕਿੱਥੋਂ ਤੱਕ ਜਿਹੜਾ ਲੈ ਦੇ ਕਰਨਾ ਮੁੱਲ ਕੀ ਕੀ ਕਰਦੇ ਆ?
ਮੁੱਲ ਤਾਂ ਬਿਲਕੁਲ ਵੀਰ ਜੀ ਜਾਇਜ਼ ਆ। ਮੁੱਲ ਪਚਵੰਜਾ ਹਜ਼ਾਰ, ਬਵੰਜਾ ਦੀ ਦੇ ਦਾਂਗੇ।
ਹੂੰ ਬਵੰਜਾ ਦੇ,
ਹੋਰ ਪੰਜ ਸੌ ਛੱਡ ਦਾਂਗੇ, ਸਾਢੇ ਇਕਵੰਜਾ ਹੀ ਦੇ ਦਾਂਗੇ।
ਸਾਢੇ ਇਕਵੰਜਾ ਦੇ, ਹਾਂ ਨਾਲ ਹੀ ਗੱਲ ਹੀ ਹੋ ਗਈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਨਾਲ ਹੀ
ਹਾਂ ਨਾ ਵਾਲੀ ਜਿਹੜੀ ਗੱਲ ਗੱਲ ਆ ਦੋਸਤੋ, ਸਾਢੇ ਇਕਵੰਜਾ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ।
ਵੀਰ ਜੀ। ਬਿਲਕੁਲ ਨਵੀਂ ਮੱਝ, ਕੋਈ ਇਹ ਨਾ ਆਖੇ ਪੁਰਾਣੀ ਖੋਲਾ ਹੈ, ਬਿਲਕੁਲ ਨਵੀਂ ਤੇ ਪਤਲੀ ਚਮੜੀ ਦੀ।
ਹਾਂ ਠੀਕ ਹੈ ਜੀ।
ਦੁੱਧ ਵੀ ਜ਼ਿਆਦਾ ਨਹੀਂ, ਅੱਠ ਕਿਲੋ ਦੇਈ ਜਾਊਗੀ। ਹੋ ਸਕੇ ਕੋਈ ਨੌ ਵੀ ਕਰ ਜੇ ਸੇਵਾ ਚੰਗੀ ਦਾ, ਨਹੀਂ ਤਾਂ ਅੱਠ ਤਾਂ ਜ਼ਰੂਰ ਦਊਗੀ ਨਾ।
ਹੂੰ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਿਲਕੁਲ ਤਾਜ਼ੀ ਤਰਾਰ, ਬਿਲਕੁਲ ਤਾਜ਼ੀ ਸੂਣੀ ਆ ਤੇ ਦੁੱਧ ਅੱਠ ਨੌ ਅੱਠ ਨੌ ਲੀਟਰ ਜਿਹੜਾ ਦੋਸਤੋ ਨਾਰਮਲੀ ਆਪਾਂ ਇੱਕ ਆਈਡੀਆ ਹੁੰਦਾ, ਉਮੀਦ ਹੁੰਦੀ ਹੈ ਵੀ ਇਹੋ ਜਿਹੇ ਪਸ਼ੂ ਤੋਂ ਇੰਨਾ ਦੁੱਧ ਆਪਾਂ ਲੈ ਸਕਦੇ ਹਾਂ, ਠੀਕ ਆ। ਤੇ ਰੇਟ ਸਾਢੇ ਇਕਵੰਜਾ ਹਜ਼ਾਰ ਲੈਣ ਦੇਣ ਵਾਲਾ, ਠੀਕ ਆ ਜੀ, ਯੈਸ ਨੋ ਵਾਲੀ ਗੱਲਬਾਤ ਆ। ਫੇਸ ਕੁਆਲਿਟੀ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਕੋਈ ਵੱਡੇ ਸੂਬੇ ਨਹੀਂ ਗੀ, ਦੂਜੇ ਨਹੀਂ ਤਾਂ ਤੀਜੇ ਸੂਬੇ ਤੁਸੀਂ ਮੰਨ ਕੇ ਸੌਦਾ ਕਰਿਓ। ਆਹ ਦੇਖੋ ਜੀ, ਠੀਕ ਆ। ਸਿੰਗ ਕਈ ਵਾਰ ਥੋੜ੍ਹਾ ਜਿਹਾ ਪਸ਼ੂ ਦੀ ਬਣਤਰ, ਸਿੰਗਾਂ ਦਾ ਸਟਰਕਚਰ ਉਸ ਹਿਸਾਬ ਦਾ ਹੁੰਦਾ, ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ, ਠੀਕ ਹੈ ਜੀ। ਜਿਵੇਂ ਪਹਿਲਾਂ ਨਾਲ ਦੂਜੇ ਨਾਲ ਦੂਜੇ ਨਾਲ ਤੀਜੇ ਸੂਬੇ ਬਾਅਦ ਮੱਝਾਂ ਦੀ ਹੁੰਦੀ ਹੈ, ਠੀਕ ਆ, ਉਸ ਤਰ੍ਹਾਂ ਦੀ ਫੇਸ ਕੁਆਲਿਟੀ। ਤੇ ਇਸ ਤੋਂ ਬਾਅਦ ਹਾਂਜੀ ਹੂੰ ਲਓ ਵੀ ਜਗਰੂਪ ਬਾਈ ਵਾਰ-ਵਾਰ ਦਿਖਾ ਰਿਹਾ, ਕਹਿੰਦਾ ਬਟਨਾਂ ਵਾਲਾ ਲੇਵਾ ਹੈ, ਠੀਕ ਆ ਜੀ।
ਉਹ ਲੇਵਾ ਹੀ ਬਟਨ ਵਾਲਾ, ਗੁਣ ਸਾਰੇ ਆ।
ਤੇ ਇੱਕ ਨਿਸ਼ਾਨੀ ਹੁੰਦੀ ਹੈ ਵੀ ਚਲੋ ਪਸ਼ੂ ਵਧੀਆ ਦੁੱਧ ਦਿੰਦਾ, ਤੇ ਕਿਉਂਕਿ ਚੱਡੇ ਸੋਹਣੇ ਦੀ ਮਾਲਕਣ ਆ, ਠੀਕ ਆ, ਉਮੀਦ ਹੁੰਦੀ ਆ ਵੀ ਚੰਗਾ ਦੁੱਧ ਪਾ ਦੂਗੀ। ਇਸ ਤੋਂ ਬਾਅਦ ਅਗਲੀ ਮੱਝ ਤੁਹਾਨੂੰ ਦਿਖਾਉਣੇ ਆ, ਠੀਕ ਹੈ, ਵੱਡੇ ਕੱਦ ਕਾਠ ਦੀ ਆ, ਹਾਈਟ ਸੋਹਣੀ ਆ।
ਇਹ ਵੀ ਜੀ ਦੂਜਾ ਸੂਆ ਝੋਟੀ ਸੂਣ ਵਾਲੀ ਆ, ਦੂਜਾ ਸੂਆ।
ਇਹ ਕਿੰਨਵਾਂ ਜੀ? ਦੂਜਾ।
ਹਾਂਜੀ, ਦਿਨ ਲੈ ਜਾਊਗੀ ਦਸ ਬਾਰਾਂ, ਇਹਨੇ ਕਿ ਜਿੰਨੇ ਕੁ ਆਪਾਂ ਦੱਸਿਆ।
ਹੂੰ ਅੱਛਾ ਜੀ, ਠੀਕ ਹੈ।
ਤੇ ਤੁੱਪਣੇ ਦਾ ਵੀ ਸ਼ਾਇਦ ਹੀ ਆਇਆ ਬਿਲਕੁਲ ਜੀ।
ਦਸ ਤੋਂ ਬਾਰਾਂ ਦਿਨ ਲੈ ਜੂ ਖੁੱਲੇ ਡੁੱਲੇ।
ਹਾਂਜੀ, ਦਸ ਬਾਰਾਂ ਦਿਨ ਖੁੱਲੇ ਡੁੱਲੇ ਲੈ ਜਾਊਗੀ,
ਲਓ ਜੀ, ਦਸ ਤੋਂ ਬਾਰਾਂ ਦਿਨ ਜਿਹੜਾ ਦੋਸਤੋ ਸਮਾਂ ਲੈ ਜੂਗੀ। ਸੂਬਾ ਵੀਰ ਦੂਜਾ ਦੱਸ ਰਿਹਾ ਵੀ ਦੂਜਾ ਸੂਬਾ ਸੂਣੀ ਆ, ਠੀਕ ਆ। ਤੇ ਆਹ ਮੂੰਹ ਮੱਥੇ ਤੋਂ ਆ, ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਹਾਈਟ ਕੱਦ ਪੂਰਾ ਵੱਡਾ ਹੈ, ਠੀਕ ਆ, ਫੁੱਲ ਵੱਡੀ ਹਾਈਟ ਆ। ਤੇ ਜਗਰੂਪ ਲੇਵਾ ਲੂਵਾ ਪੂਰਾ ਬਣਾਊਗੀ ਨੇੜੇ ਹੁਣ, ਠੀਕ ਆ।
ਪੂਰਾ ਬਣਾਊਗੀ, ਪੂਰਾ ਬਣਾਊਗੀ।
ਇਹ ਦਸ ਬਾਰਾਂ ਦਿਨ ਲੈ ਲੂਏ ਪੈ ਗਈ ਹੈ,
ਹਾਂਜੀ, ਇਹਦੀ ਵੀ ਆਪਣੀ ਪਿੱਛੇ ਦੀ ਗਰੰਟੀ ਹੈ।
ਠੀਕ ਹੈ ਜੀ। ਭਾਰ ਪਿੱਛੇ ਦੀ ਥਣਾ ਥੁਣਾ ਦੀ,
ਥਣਾ ਥਣਾ ਵੀ ਨਾੜ ਗੰਢ ਦੀ ਆਪਣੀ ਗਰੰਟੀ।
ਠੀਕ ਹੈ ਜੀ। ਲਓ ਜੀ, ਫਿਰ ਭਾਰ ਪਿੱਛੇ ਦੀ ਵੀਰਾਂ ਦਾ ਵੀ ਆਪਣੀ ਤਸੱਲੀ ਆ ਪੂਰੀ, ਠੀਕ ਹੈ ਜੀ। ਕਿਸੇ ਪਾਸੇ ਕੋਈ ਨਾੜ ਗੰਢ ਜਾਂ ਥਣਾਂ ਦੇ ਵਿੱਚ ਕੋਈ ਆਪਾਂ ਕਹਿ ਦਿੰਦੇ ਵੀ ਸੌ ਕਿਸੇ ਤਰ੍ਹਾਂ ਦਾ ਜਿਹੜਾ ਦੋਸਤੋ ਥਣ ਬੰਦ ਬੂੰਦ ਹੋਣ ਤੇ ਸਾਰ ਹੋਣ, ਉਹ ਕੋਈ ਚੀਜ਼ ਨਹੀਂ ਗੀ ਵੀ ਤਸੱਲੀ ਆ ਪੂਰੀ ਤਿੱਪਣ ਦੇ ਵਿੱਚ ਇੱਕ ਨੰਬਰ। ਤੇ ਫਿਰ ਵੀ ਤੁਸੀਂ ਆਪਣੀ ਤਸੱਲੀ ਜਿਹੜੀ ਆ ਤਿੱਪ ਕੇ ਕਰ ਸਕਦੇ ਜੇ ਐਨੀਮਲ ਨੂੰ, ਪਸ਼ੂ ਨੂੰ, ਠੀਕ ਆ।
ਬਾਕੀ ਜਿਸ ਹਿਸਾਬ ਨਾਲ ਲੇਵਾ ਹਵਾਨਾ ਦੋਸਤੋ ਹੈਗਾ, ਦਿਨਾਂ ਨੂੰ ਵੇਖਦੇ ਹੋਏ ਵੀ ਬਾਰਾਂ ਤੇਰਾਂ ਦਿਨ ਦਸ ਦਿਨ ਲੈਂਦੀ ਆ, ਉਹ ਹਿਸਾਬ ਨਾਲ ਲੇਵਾ ਖੁੱਲ੍ਹਾ ਬਣਾਊਗੀ, ਠੀਕ ਹੈ। ਤੇ ਬਾਕੀ ਥਣ ਥੁਣ ਜਿੱਦਾਂ ਦੀ ਸ਼ੇਪ ਹੈਗੀ ਹੈ ਉਹ ਤੁਸੀਂ ਆ ਦੇਖ ਸਕਦੇ ਜੇ, ਠੀਕ ਹੈ। ਠੀਕ ਹੈ ਜਗਰੂਪ ਭਾਈ, ਪਿਛਲੇ ਥਣ ਥੋੜ੍ਹਾ ਜਿਵੇਂ ਜੋੜ ਕੇ ਰੱਖੋਗੇ ਇੱਥੇ ਇਸੇ ਤਰ੍ਹਾਂ
ਥੋੜਾ ਜਿਹਾ ਜਿਉਂ ਜਿਉਂ ਤੁਹਾਨੂੰ ਪਤਾ ਚੱਡਾ ਭਰੂਗੀ ਉਂ ਥੋੜਾ ਜਿਹਾ ਫਰਕ ਪਊਗਾ।
ਖੁੱਲ੍ਹਣਗੇ।
ਜੇ ਨਿਰੀ ਢਿੱਲ ਪਈ ਮੱਝ, ਜਿਉਂ ਜਿਉਂ ਚੱਡਾ ਭਰੂ ਉਂ ਫਰਕ ਪੈਂਦਾ ਜਾਣਾ, ਦੂਰ ਹੁੰਦੇ ਜਾਣੇ ਥਣ।
ਹੂੰ ਠੀਕ ਹੈ ਜੀ, ਠੀਕ ਹੈ। ਤੇ ਕੀ ਇਹਦਾ ਮੁੱਲ ਕੀ ਰਹੂਗਾ, ਲੈਣ ਦੇਣ ਵਾਲੀ ਗੱਲਬਾਤ ਇਹਦੀ ਕੀ ਹੈ ਜੀ, ਡਿਮਾਂਡ ਕੀ ਹੈ?
ਮੁੱਲ ਵੀਰ ਜੀ ਅੱਜ ਦਾ ਮੁੱਲ ਥੋੜੇ ਦਸਾਂ ਦਿਨਾਂ ਦੀ ਕੱਚੀ ਕਰਕੇ ਮੁੱਲ ਪੈਂਹਠ ਹਜ਼ਾਰ, ਬਾਹਠ ਹਜ਼ਾਰ ਦੀ ਦੇ ਦਾਂਗੇ,
ਤੇ ਆ ਬਾਹਠ ਹਜ਼ਾਰ ਦੀ,
ਸੱਠ ਦੀ ਹਾਂ ਨਾ ਦੇ ਦਾਂਗੇ ਵੀ ਵੀਰ।
ਠੀਕ ਹੈ ਜੀ।
ਹਾਂਜੀ, ਵੇਖ ਲਓ ਕੱਦ ਕਾਠ ਵੇਖ ਲਓ ਮੱਝ ਦਾ, ਥਣ ਲੇਵਾ ਵੇਖ ਲਓ, ਕਿਸੇ ਗੱਲੋਂ ਮੱਝ ਨਹੀਂ ਕੁੱਸੀ, ਬਿਲਕੁਲ ਜਾਇਜ਼ ਮੁੱਲ।
ਹੂੰ ਹੂੰ ਹਾਈਟ ਕੱਦ ਵੀ ਦੋਸਤੋ ਪਹਿਲਾਂ ਦੱਸਿਆ ਗਿਆ ਸੀ ਵੀ ਹਾਈਟ ਕੱਦ ਵੀ ਪੂਰਾ ਉੱਚਾ, ਠੀਕ ਆ, ਵੱਡੀ ਆ, ਲੰਬੋਚੜ, ਠੀਕ ਆ ਜੀ, ਧੁੰਨ ਵਾਲੀ, ਲੰਬੇ ਧੁੰਨ ਵਾਲੀ ਤੇ ਸਿੰਗਲ ਹੱਡੀ, ਠੀਕ ਆ ਜੀ।
ਸਿੰਗਲ ਹੱਡੀ ਦੀ ਮੱਝ, ਦੋਵੇਂ ਸਿੰਗਲ ਹੱਡੀ ਦੀਆਂ,
ਤੇ ਆ ਮਿਨੀ ਕੂਪਰ ਵੀ ਸਿੰਗਲ ਹੱਡੀ ਦੀ ਆ, ਠੀਕ ਆ ਜੀ।
ਸਿੰਗਲ ਹੱਡੀ ਹੈ ਜੀ।
ਰੇਟ ਪੜਤਾ ਇਹਦਾ ਵੀ ਚੰਗਾ, ਸੁਥਰੀ, ਇਹ ਵੀ ਮੱਝ ਸੁਥਰੀ ਹੈ ਦੋਸਤੋ, ਠੀਕ ਆ। ਥਣ ਦੇ ਵੀ ਦੀ ਪੂਰੀ ਸਫਾਈ ਆ। ਬਾਕੀ ਹਰ ਪਾਸਿਓਂ ਹਰ ਇੱਕ ਐਂਗਲ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਜ਼ਰੂਰ ਤੁਹਾਨੂੰ ਜਿਹੜੀ ਚੀਜ਼ ਪਸੰਦ ਆਊਗੀ, ਠੀਕ ਹੈ ਜੀ। ਬਾਕੀ ਬਹਿਣੀ ਵਾਲੇ ਪਾਸਿਓਂ ਥਣ ਵੀ ਵੇਖੋ, ਠੀਕ ਆ। ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਆਹ ਮੱਝ ਦਿਖਾਈ ਹੈ ਸੱਠ ਹਜ਼ਾਰ, ਠੀਕ ਹੈ ਜੀ, ਹਾਂ ਨਾ ਜਿਹੜੀ ਸੱਠ ਹਜ਼ਾਰ, ਬਾਹਠ ਹਜ਼ਾਰ ਵੀਰ ਕਹਿੰਦਾ ਸੀ, ਕੋਈ ਪੰਜ ਸੌ ਹਜ਼ਾਰ ਨਹੀਂ ਆਉਂਦਾ ਵੀ ਚਲੋ ਸੱਠ ਹਜ਼ਾਰ ਦੀ ਹਾਂ ਨਾ ਜਿਹੜੀ, ਠੀਕ ਆ। ਤੇ ਦਸ ਕੁ ਦਿਨ ਸਾਂਭਣ ਦੀ ਲੋੜ ਪੈ ਜੂਗੀ ਨਾ।
ਦਸ ਦਿਨ ਸਾਂਭਣ ਦੀ ਲੋੜ ਹੈ ਮੱਝ, ਫਿਰ ਪੈਂਹਠ ਸੱਤਰ ਹਜ਼ਾਰ ਦੀ
ਹੂੰ ਵੀ ਅੱਗੇ ਕਿਸੇ ਵੀਰ ਨੇ ਜੇ ਵੇਚਣੀ ਮੈਂ ਦੋ ਪੈਸੇ ਨਫਾ ਵੀ ਦੇਊਗੀ।
ਜ਼ਰੂਰ ਦਊਗੀ, ਭਾਵੇਂ ਵੇਚਣ ਵਾਲਾ ਵੀਰ ਲੈ ਜੇ ਜੇ ਵਿਕੂਗੀ ਮੱਝ।
ਬਿਲਕੁਲ ਬਿਲਕੁਲ ਬਿਲਕੁਲ। ਤੇ ਆਹ ਜਗਰੂਪ ਬਾਈ ਅੱਜ ਪਸ਼ੂ ਦੋਨੋਂ ਵਿਕਾਊ ਆਪਣੇ ਕੋਲ, ਠੀਕ ਹੈ।
ਦੋਨੇ ਦੋਨੋਂ
ਆਹ ਦੋ ਮੱਝਾਂ ਜਿਹੜੀਆਂ ਦੋਸਤੋ ਅੱਜ ਵਿਕਾਊ ਸੀ ਗੱਭਣਾ, ਠੀਕ ਆ, ਤੇ ਤਿਆਰੀ ਤੇ ਆ। ਆ ਪਹਿਲੀ ਤੁਹਾਨੂੰ ਦਿਖਾਤੀ ਆ, ਜੇਕਰ ਕਿਸੇ ਵੀਰ ਨੇ ਦੋ ਕੁ ਦਿਨ ਤਿੰਨ ਚਾਰ ਦਿਨ ਤੱਕ ਸੋਇਆ ਪਸ਼ੂ ਲੱਭ ਰਹੇ ਹੋ ਤਾਂ ਤੁਸੀਂ ਇਹਨੂੰ ਹੱਥ ਪਾ ਲਿਓ, ਕਿਉਂਕਿ ਤਿਆਰੀ ਤੇ ਆ, ਹੋ ਸਕਦਾ ਸਫ਼ਰ 'ਚ ਜਾਂਦਿਆਂ ਵੀ ਇੱਕ ਦੋ ਦਿਨ ਪਸ਼ੂ ਕੱਢ ਕੇ।
ਇਹਦੇ ਵੀਰ ਜੀ ਜਿਹਨੇ ਘਰ ਚੋਣ ਲਈ ਨਾ, ਜਿਹਨੇ ਘਰ ਚੋਣ ਲਈ ਮੱਝ ਲੈਣੀ ਆ ਦੋਵਾਂ ਚੌਹਾਂ ਜੀਆਂ ਵਾਲਿਆਂ ਨੇ, ਬਿਲਕੁਲ ਉਹਨੂੰ ਚੰਗੀ ਮੱਝ ਯਾਰ, ਬਿਲਕੁਲ ਉਹ ਜੋ ਤੂੰ ਫਰਿੱਜ ਹੀ ਆ,
ਹਾਂ ਹੂੰ ਹੂੰ ਫਰਿੱਜ ਕਹਿੰਦੇ ਫਰਿੱਜ ਹੈ। ਹੂੰ ਤੇ ਜਦੋਂ ਮਰਜ਼ੀ ਇਹੋ ਜਿਹਾ ਪਸ਼ੂ ਬਹਿ ਕੇ ਥੱਲੇ ਚਵਾਈ ਕਰ ਲਓ।
ਜਦੋਂ ਮਰਜ਼ੀ ਵੇਚ ਲਓ ਏਡੇ ਮੁੱਲ ਵਾਲਾ।
ਬਿਲਕੁਲ ਬਿਲਕੁਲ। ਤੇ ਰੇਟ ਪੜਤਾ ਦੋਸਤੋ ਜਾਇਜ਼ ਆ, ਜ਼ਰੂਰ ਤੁਸੀਂ ਹੱਥ ਪਾ ਲਿਓ। ਕਈ ਵਾਰ ਬਾਜ਼ਾਰ ਆਪਾਂ ਪੂਰਾ ਤੁਰ ਫਿਰ ਕੇ ਵੇਖ ਲਈਏ, ਐਡਾ ਪਸ਼ੂ ਨਹੀਂ ਲੱਭਦਾ ਗਾ। ਬਾਕੀ ਤਾਜ਼ੀ ਸੂਣੀ ਆ, ਨਵੀਂ ਆ, ਪੂਰਾ ਸਾਲ ਭਰ ਸੂਆ ਆਪਾਂ ਲੈ ਸਕਦੇ ਆ ਇਸ ਮੱਝ ਤੋਂ, ਠੀਕ ਆ। ਤੇ ਦੂਜੇ ਨੰਬਰ ਤੇ ਜਿਹੜੀ ਆਹ ਮੱਝ ਦਿਖਾਤੀ ਆ, ਰੇਟ ਪੜਤਾ ਇਹਦੇ ਅਕੋਰਡਿੰਗ ਵੇਖੀਏ ਤੇ ਇਹ ਵੀ ਠੀਕ ਆ, ਠੀਕ ਆ। ਲਾਏ ਪਈ ਆ, ਲੇਵਾ ਹਵਾਨਾ ਬਿਲਕੁਲ ਬਣਾਊਗੀ, ਦਸ ਦਿਨ ਬਾਰਾਂ ਦਿਨ ਹਜੇ ਸਮਾਂ ਬਾਕੀ ਆ। ਤੇ ਜਗਰੂਪ ਬਾਈ ਬੋਲ ਗਿਆ ਨੰਬਰ ਆਪਣੇ।
ਵੀਰ ਜੀ ਪਿੰਡ ਅਲਗੋ ਕੋਠੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਮੋਬਾਈਲ ਨੰਬਰ ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ, ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਜਗਰੂਪ ਪਿੰਡ ਅਲਗੋ ਕੋਠੀ ਤੋਂ। ਦੋ ਮੱਝਾਂ ਸੀ ਅੱਜ ਦੋਸਤੋ। ਪਸ਼ੂ ਇਸੇ ਤਰ੍ਹਾਂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ, ਤੁਸੀਂ ਆਪਣਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ।
ਹਾਂਜੀ, ਪਸ਼ੂ ਤਾਂ ਆਉਂਦੇ ਰਹਿੰਦੇ, ਵਿਕਦੇ ਜਾਂਦੇ ਵੀਰ।
ਅੱਜ ਵੀ ਤਕਰੀਬਨ ਕੋਈ ਚਾਰ ਮੱਝਾਂ ਤੁਹਾਡੇ ਸਾਹਮਣੇ ਆਪਾਂ ਰੂਬਰੂ ਕਰਨੀਆਂ ਸੀ। ਦੋ ਮੱਝਾਂ ਵੱਡੀਆਂ ਸੀਗੀਆਂ ਘੱਟੋ ਘੱਟ ਵੀ ਕਾਫੀ ਵੱਡੀ ਕੋਠ ਦੀਆਂ, ਠੀਕ ਆ, ਵਿਕ ਚੁੱਕੀਆਂ ਨੇ।
ਉਹ ਫਿਰ ਤਾਂ ਵੇਗੀਆਂ, ਫਿਰ ਗਾਹਕ ਨਹੀਂ ਆਪਾਂ ਮੋੜਨਾ, ਆਪਾਂ ਵੇਚਣ ਲਈ ਲਿਆਂਦੀਆਂ।
ਹਾਂ ਬਿਲਕੁਲ।
ਤੇ ਬਿਲਕੁਲ ਜੀ ਬਿਲਕੁਲ।
ਨਹੀਂ ਤਾਂ ਉਹ ਮੱਝਾਂ ਜ਼ਰੂਰ ਵੀਡੀਓ 'ਚ ਪਾਉਣੀਆਂ ਸੀ ਆਪਾਂ।
ਚਲੋ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਜੀ।
ਹਾਂਜੀ, ਆਉਂਦੇ ਜੀ।
ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।